ਅੱਜ ਆਪਾਂ ਆਏ ਹਾਂ ਮੱਸਿਆ ਤੇ ਦੁੱਧ ਚੜਾਉਣ ਵਾਸਤੇ। ਅੱਛਾ ਨਾ, ਆਪਾਂ ਇਸ ਵਾਰ ਜੀਰੀ ਵੀ ਲੇਟ ਹੋ ਗਈ, ਜੀਰੀ ਵੀ ਲੈ ਕੇ ਆਏ ਹਾਂ। ਪਹਿਲਾਂ ਉਹ ਹੋ ਗਏ, ਫਿਰ ਬਜਾਈ ਜੀ ਪੜ੍ਹ ਕੇ ਤੇ ਕਪਾਲ ਮੋਚਨ ਭਰਦਾ ਆਪਾਂ ਉੱਥੇ ਵੀ ਨਹੀਂ ਆ ਹੋਇਆ ਇਸ ਵਾਰ। ਇਹ ਉੱਪਰ ਟਿੱਲੇ ਦੇ ਉੱਪਰ ਜਾਣ ਵਾਸਤੇ। ਇਹ ਆ ਗਿਆ ਫਰੰਟ ਮੁਰਲਾ ਪਾਸਾ। ਇੱਥੇ ਲੰਗਰ ਆਪਾਂ ਦੋ ਦੁੱਧ ਚੌਲ ਜੋ ਕੁਛ ਵੀ ਆਪਾਂ ਉਹ ਕਰਨੇ ਆ। ਇਹ ਬਾਬਾ ਜੀ ਆ ਗਏ, ਇੱਥੇ ਮਿੱਟੀ ਕੱਢੀ ਜਾਂਦੀ ਆ। ਕੋਈ ਪੰਜ ਟੋਕਰੀਆਂ ਕੱਢੋ, ਕੋਈ ਸੱਤ ਟੋਕਰੀਆਂ ਕੱਢੋ। ਇਹ ਸਰੋਵਰ ਪਾਣੀ ਲੈ ਕੇ ਜਾਂਦੇ ਹੁੰਦੇ ਆ ਘਰ ਨੂੰ। ਇਹ ਟਿੱਲੇ ਦੇ ਉੱਪਰ ਤੇ।